ਵੇਚਣ ਵਾਲੇ ਲੋਕ ਜਿਹੜੇ ਟਿੱਟਾ ਵੇਚਦੇ ਆ ਉਹਨਾਂ ਨੂੰ ਸਿੱਟਾ ਦਿੱਤੀਆਂ ਕਿੰਨੀਆਂ ਜਾਂ ਪੈਸੇ ਨਾਲ ਸਿੱਟਾ ਦਿੱਤੀਆਂਗੇ ਜਿਹੜੇ ਜਾਂ ਪੈਰਾਸ਼ੂਟ ਕਹਿ ਲਈ ਦਿੱਤੇ ਗਏ ਦੋਖਿਆ ਕਿ ਜਿਹੜੇ ਵਲੰਟੀਅਰ ਨੇ ਆਪਣਾ ਖੂਨ ਪਸੀਨਾ ਇੱਕ ਕੀਤਾ ਉਹਨੂੰ ਇਗਨੋਰ ਕਰ ਦਿੱਤਾ ਗਿਆ ਉਹ ਤਾਂ ਤੇ ਆਮ ਆਦਮੀ ਪਾਰਟੀ ਕਹਿੰਦੀ ਆ ਪਰ ਨਸ਼ੇ ਦੇ ਖਿਲਾਫ ਹੋਣਾ ਤੇ ਹੁਣ ਨਸ਼ੇ ਵਾਲਿਆਂ ਨੂੰ ਸਿੱਟਾ ਦਿੱਤੀ ਜਾ ਰਹੀਆਂ ਜੀ 85 ਨੰਬਰ ਵਾਰਡ ਚ ਕੋਈ ਨਵਾਂ ਹੀ ਸਾਥੀ ਸੱਪ ਘੜ ਦਿੱਤਾ ਇਹਨਾਂ ਨੇ ਟਿਕਟ ਉਹਨੂੰ ਦੇ ਦਿੱਤੀ ਉਹ ਸ਼ਰਿਆਂ ਟਿੱਟਾ ਵੇਚਦੇ ਆ ਸ਼ਰਾਬ ਵੇਚਦੇ ਆ ਜੀ ਉਹਨਾਂ ਟਿਕਟਾਂ ਦਿੱਤੀਆਂ ਕਿ ਆਮ ਆਦਮੀ ਪਾਰਟੀ ਦੇ ਸੰਗਠਨ ਦੀ ਕੋਈ ਵੈਲਿਊ ਨਹੀਂ ਆ ਆਮ ਆਦਮੀ ਪਾਰਟੀ ਦੇ ਸੰਗਠਨ ਨੂੰ ਜ਼ੀਰੋ ਕਰ ਦਿੱਤਾ ਗਿਆ ਔਰ ਸਿਰਫ ਐਮਐਲਏ ਸਾਈਬਾਨ ਦੇ ਕਹਿਣ ਤੇ ਹੀ ਜਿਹੜਾ ਆ ਉਹ ਟਿਕਟ ਦਿੱਤੀ ਗਈ ਤੇ ਇਹਨਾਂ ਨੇ ਦੇਣਾ ਅੰਦਾਜ਼ੇ ਸਾਨੂੰ ਚਲੋ ਗੁਜਰਾਤ ਉਦੋਂ ਹੀ ਗੁਜਰਾਤ ਕੇ ਦਿੱਲੀ ਚਲੋ ਦਿੱਲੀ ਕੇ ਜਲੰਧਰ ਚਲੋ ਜਲੰਧਰ ਕੇ ਮੈਂ ਕਦੀ ਵੀ ਮਤਲਬ ਕਿ ਨਾਂ ਨੁਕਰ ਨਹੀਂ ਕੀਤੀ ਮੈਂ ਸਾਹਿਬ ਮੈਂ ਕਿਹਾ ਠੀਕ ਹੈ ਜੀ ਓਕੇ ਸਰ ਦਿੱਲੀੋਂ ਫੋਨ ਆਣਾ ਓਕੇ ਸਰ ਓਕੇ ਸਰ ਇਹਨਾਂ ਸਾਨੂੰ ਇੱਕ ਹੋਰ ਗੱਲ ਕਹੀ ਸੀ ਤੁਹਾਡੀ ਸਰਵੇ ਹੋਊਗਾ ਸਰਵੇ ਇਹ ਚੀਜ਼ ਦਾ ਵਾ ਕਿ ਹਾਂ 52 5 ਲੱਖ ਰੁਪਏ ਦੀ ਸੀਟ ਟਿਕੜਲ ਗਈ ਪਰ ਹੋਰ ਵੀ ਵਲੰਟੀਅਰਸ ਨੇ ਇੱਕ ਨਹੀਂ ਨੇ ਸੈਂਕੜੇ ਵਰਕਰ ਨੇ ਜਿਨ੍ਹਾਂ ਦੇ ਨਾਲ ਜਿਨ੍ਹਾਂ ਦੇ ਨਾਲ ਇਹਨਾਂ ਨੇ ਇਹ ਕੀਤਾ ਔਰ ਬਾਹਰ ਦੇ ਬੰਦਿਆਂ ਨੂੰ ਜਿਹੜੇ ਉਹਨਾਂ ਨੂੰ ਟਿਕਾ ਦਿੱਤੀਆਂ ਨਹੀਂ ਖਰਾਬ ਕਰੀ ਸਾਨੂੰ ਜਿਹੜਾ ਇੰਨਾ ਪੈਸਾ ਸੋੜਾ ਲੱਗਾ ਉਹਦਾ ਕੋਈ ਜਵਾਬ ਨਹੀਂ ਆਇਆ ਸਾਤੋ ਜਿਲ੍ਹਾ ਪ੍ਰਧਾਨ ਜੇ ਤਾਂ ਨਹੀਂ ਪੁੱਛਣਾ ਦੋਸਤ ਨੂੰ ਪੁੱਛਣਾ ਨਹੀਂ ਤੁਸੀਂ ਘਰ ਬਾਡੀ ਦਾ ਵੀ ਕਿਹੜਾ ਹੋ ਸਰ ਆ ਵੀ ਪਾਰਟੀ ਦੇ ਨੀਂਦ ਨਾਲ ਗੱਲ ਕਰ ਰਹੇ ਸਾਰਾ ਤੁਸੀਂ ਕਿਹਦੇ ਪਤਾ ਨਹੀਂ ਤੁਹਾਨੂੰ ਸਰ ਅਸੀਂ ਤੁਹਾਨੂੰ ਨਹੀਂ ਪੁੱਛਣਾ ਤੇ ਕਿਹਨੂੰ ਪੁੱਛਣਾ ਮੈਨੂੰ ਦੱਸੋ ਕਿਹਨੂੰ ਪੁੱਛਣਾ ਸਰ ਕਿਹਨੂੰ ਪੁੱਛੇ ਹਾਂਜੀ ਹਾਂਜੀ ਹਾਂ ਜਵਾਬ ਦੇ ਸਰ ਸੁਣੋ ਮੇਰੀ ਗੱਲ ਮੈਂ ਸਟੇਟ ਦਾ ਫੈਕਟਰੀ ਆ ਐਸੀ ਵੈਂਡ ਦਾ ਤੁਸੀਂ ਪੰਜਾਬ ਦਾ ਲਾਇਆ ਵਾ ਮਾਜੇ ਦਾ ਇੰਚਾਰਜ ਲਾਇਆ ਮੇਰੇ ਮੈਂ ਇੱਕ ਅਣਪਛਾਤੇ ਬੰਦੇ ਨੂੰ ਟਿਕਟ ਦੇ ਦਿੱਤੀ ਜਿਹੜਾ ਪਾਰਟੀ 'ਚ ਕੋਈ ਯੋਗਦਾਨ ਨਹੀਂ ਇਹ ਕੀ ਘਪਲਾ ਹੁੰਦਾ ਆ ਮੈਨੂੰ ਇਹਦੇ ਬਾਰੇ ਦੱਸੋ ਹੈਲੋ ਹਾਂਜੀ ਬਾਡਾ ਵਾਲੇ ਸਾਰੇ ਕਹਿੰਦੇ ਨਾੜੇ ਪਾਰਟੀ ਜੁਆਇਨਿੰਗ ਵੀ ਕੀਤੀ ਉਹਨਾਂ ਨੂੰ ਵੀ ਟਿਕਟਾ ਦੇ ਦਿੰਦੀਆਂ ਬਾੜੀ ਬਾੜੀ ਗਾੜੀ ਵਾਲੇ ਭਾਈ ਸੰਦੀਪ ਆਸ ਨਹੀਂ ਬਣੀਆ ਬਸ ਜਿਹੜਾ ਪ੍ਰਿੰਸੀਪਲ ਪਾਰਟੀ ਕਰੀ ਸਾਡੇ ਪਿੱਛੇ ਹੋਰ ਰਲੀਆਂ ਆ ਪਾਰਟੀ ਵਾਣ ਮੈਂ ਉਹਨੂੰ ਟਿਕਟਾ ਦੇ ਰਿਹਾ ਕੋਈ ਥੀਰੋ ਸਾਰੇ ਪੱਖੇ ਹੋਏ ਸਾਰੇ ਉਹ ਡਾਉ ਨੇ ਕਿਤਾ ਗੱਖਣੀ ਪੰਨਾ ਛੇ ਵਾਰ ਉਹਨੇ ਹੀ ਕਰ ਲਈਆਂ ਇਲੈਕਸ਼ਨ ਲੜਿਆ ਤਾਂ ਬਹਿ ਗਿਆ ਅਸੀਂ ਭੰਡਾਰੀ ਕੋਲ ਦੇ ਦਫਤਰ ਗਿਆ ਆ ਮਾਂ ਦੀ ਪਾਰਟੀ ਦੇ ਉੱਥੇ ਆ ਸੀ ਸਰੋ ਬੈਠੇ ਹੋ ਕੋਈ ਜਵਾਬ ਹੀ ਦੇ ਰਹੇ ਅਗਲੇ ਜੀ ਜ਼ਿਲ੍ਹਾ ਪ੍ਰਧਾਨ ਪੁੱਛੋ ਜੀ ਨਹੀਂ ਸਰ ਤੁਸੀਂ ਜ਼ਿਲ੍ਹੇ ਦੇ ਮਾਂ ਸਾਡੀ ਪਾਰਟੀ ਦੇ ਜ਼ਿਲ੍ਹੇ ਦੇ ਲੋਕੀ ਮਾਂ ਦੇ ਆ ਪੰਜ ਹਰ ਸਾਡੇ ਆਫਿਸ ਘਰ ਚ ਜਗੇ ਪੁੱਛ ਲਿਆਗੇ ਬਹਿ ਜਾਗੇ ਉਹਨੂੰ ਕਿਹੜੇ ਰਸਤੇ ਨਹੀਂ ਹੁੰਦੇ ਉਹਨਾਂ ਨੇ ਕਿਹਾ ਕਿ ਐਮਐਲਏ ਲੈਣ ਹੀ ਨਹੀਂ ਦਿੰਦੇ ਕਿਸੇ ਵਰਕਰ ਨੂੰ ਟਿਕਟ ਉਹ ਪਾਰਟੀ ਟੁੱਟ ਕੇ ਪੈਣ ਰਹੀ ਕੋਈ ਹੱਕ ਕਰਦਾ ਸੀ ਨਾ ਪਾਰਟੀ ਦਾ ਬੋਲ ਦੇ ਉਹਨਾਂ ਨੇ ਆਹ ਕਿਹਾ ਸਾਨੂੰ ਚਲਾਓ ਹਾਂਜੀ ਜੀ ਹਾਂ ਆ ਇੱਧਰ ਆ ਮੈਂ ਹਾਂਜੀ ਸ਼ਾਮ ਵਿਚ ਆਇਆ ਥੋੜਾ ਤੁਸੀਂ ਵੜਾਗੇ ਕਿੱਥੇ ਹੋ ਸਰ ਇਹ ਦੇਖੋ ਵਾ ਵਾ ਇਹ ਕਾਪੜੀ ਲੱਗਿਆ ਇੱਥੇ ਆਓ ਇੱਥੇ ਤਾਂ ਵਿਵਾਦ ਚਾਰ ਨੂੰ ਲਾਓ ਚਲੋ ਠੀਕ ਹੈ ਫਿਰ ਅਸੀਂ ਇੱਥੇ ਧੰਨਾ ਲਾ ਕੇ ਬੈਠੇ ਜੀ ਠੀਕ ਹੈ ਜੀ ਵਾ ਵਾ 70 ਦੇ ਬਾਅਦ ਠੀਕ ਹੈ ਜੀ ਠੀਕ ਹੈ ਸਰ ਜੀ ਠੀਕ ਹੈ ਹਲੋ ਸਰਤਾ ਜੀ ਸਰਤਾ ਸਰ ਉਹਨਾਂ ਨੇ ਕੋਈ ਸਾਨੂੰ ਨਾ ਕੱਟਿਆ ਨਹੀਂ ਯਾਰ ਕੱਟਿਆ ਨਹੀਂ ਪ੍ਰਧਾਨ ਜੀ ਹਾਂ ਜੀ ਪ੍ਰਧਾਨ ਜੀ ਰਾਜੇ ਸਰ ਮੈਂ ਕਿਹਾ ਪੰਜ ਦੇ ਵਿੱਚ ਧੰਨਾ ਲਾ ਕੇ ਬਹਿ ਜੀ ਥੱਲੇ ਹਾਂ ਨਾ ਬੜੀ ਜੀ ਜਮੇ ਠੀਕ ਹੈ ਜੀ ਠੀਕ ਹੈ ਚਲੋ ਫਿਰ ਐਮਐਲਏ ਨੂੰ ਇੱਥੇ ਬੁਲਾਓ ਇੱਥੇ ਸਾਰੇ ਵਰਕਰ ਆਏ ਹੋ ਨੇ ਵਲੰਟੀਅਰ ਸਾਰੇ ਆਏ ਨੇ ਸਾਰੇ ਸਰ ਸਾਰੇ ਇੱਥੇ ਸਰ ਸਾਰੇ ਵਲੰਟੀਅਰ ਇੱਥੇ ਆਏ ਆ ਠੀਕ ਹੈ ਜੀ ਉਹ ਜਵਾਬ ਮੰਗ ਰਿਹਾ ਆਪਾਂ ਇੱਥੇ ਬੈਠੇ ਜੇ ਭੰਡਾਰੀ ਬੁਲਦੇ ਬਾਹਰ ਬੈਠੇ ਧਰਨਾ ਮਾਰ ਕੇ ਲੀਡਰਸ਼ਿਪ ਸਾਰੀ ਬੁਲਾਉਗਾ ਇੱਥੇ ਹਾਂਜੀ ਐਮਐਲਏ ਜਸਵੀਰ ਸਿੰਘ ਸੰਧੂ ਨਾਲ ਡੋਗਰੇਂਦਰ ਸਿੰਘ ਜੀ ਜੀ ਹਾਂਜੀ ਨਿੱਜਰ ਸਾਹਿਬ ਨੇ ਉਹ ਕਹਿੰਦੇ ਮੈਂ ਨਹੀਂ ਦਿੱਤੀ ਕਹਿੰਦੇ ਟਿਕਟ ਕਹਿੰਦੇ ਥਾਲੀਵਾਲ ਘਰੋਂ ਹੀ ਲੈ ਕੇ ਆਏ ਮਿੰਨੇ ਅੱਜ ਮੈਂ ਬੰਦੇ ਨੂੰ ਵੀ ਨਹੀਂ ਜਾਣਦਾ ਇੱਕ ਨਿੱਜ ਕੋਲ ਸਾਰੇ ਨਾਲ ਕੱਲਾ ਨਹੀਂ ਹੈਗਾ ਤੇ ਬੜੀ ਦੁਨੀਆ ਤੇ ਬੜੀ ਦੁਨੀਆ ਹੀ ਹੋਈ ਆ ਸਰ ਸਾਰੇ ਨਾਲ ਚੱਲਦੀ ਪਈ ਹੈ ਜੀ ਨਾਲ ਨਾਲ ਮੀਡੀਆ ਚ ਚੱਲਦਾ ਪਿਆ ਤੁਹਾਡੀ ਸਾਰੀ ਰਿਕਾਰਡ ਹੁੰਦੀ ਆ ਪਾਲ ਜੀ ਹਾਂਜੀ ਸਰ ਨਹੀਂ ਤੁਸੀਂ ਸਾਡੇ ਫਾਰਮ ਡਸਟਬਿਨ ਚ ਛੁੱਟੇ ਆ ਤੁਸੀਂ ਸਾਡੇ ਫਾਰਮ ਫਾਰਮਸ ਨੂੰ ਕੰਸੀਡਰ ਹੀ ਨਹੀਂ ਕੀਤਾ ਜੋ ਉਧਰ ਦੇ ਹਿਸਾਬ ਦੇ ਨਾਲ ਦੇਖਿਆ ਜਾਏ ਇਹ ਤੇ ਮੈਂ ਸਟੇਟ ਦਾ ਸੈਕਟਰੀ ਮੇਰੀ ਜਿੱਥੇ ਤੁਸੀਂ ਘਟਦੀ ਹਾਂਜੀ ਸਰ ਡਸਟਬਿਨ ਛੁੱਟੇ ਮੈਂ ਦੋ ਵਾਟਾਂ ਚ ਭਰਿਆ ਮੈਨੂੰ ਕਿਤੇ ਗਏ ਨੇ ਬੁਲਾਇਆ ਨਹੀਂ ਕਹਿੰਨੇ ਫੋਨ ਨਹੀਂ ਕੀਤਾ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਹਰ ਇੱਕ ਪਾਰਟੀ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਰਿਹਾ। ਅੱਜ ਸਵੇਰੇ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰਾਂ ਦੀ ਅਮ੍ਰਿਤਸਰ ਤੋਂ ਸੂਚੀ ਜਾਰੀ ਕੀਤੀ ਗਈ। ਜਿਸ ਤੋਂ ਬਾਅਦ ਲਗਾਤਾਰ ਹੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਅਤੇ ਨੇਤਾਵਾਂ ਦੇ ਵਿੱਚ ਨਿਰਾਸ਼ਾ ਦੇਖਣ ਨੂੰ ਮਿਲੀ। ਆਪ ਵਰਕਰਾਂ ਨੇ ਅਮ੍ਰਿਤਸਰ ਪਾਰਟੀ ਦਫ਼ਤਰ ਦੇ ਬਾਹਰ ਆ ਕੇ ਰੋਜ਼ ਪ੍ਰਦਰਸ਼ਨ ਕੀਤਾ। ਉਤھے ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਆਪ ਬਰਕਣਾ ਨੇ ਕਿਹਾ ਕਿ ਉਹ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਸੇਵਾਵਾਂ ਕਰ ਰਹੇ ਹਨ ਅਤੇ ਆਪਣੀ ਵਾਰ ਦੇ ਵਿੱਚ ਲੋਕਾਂ ਦੇ ਕੰਮ ਕਰਵਾ ਰਹੇ ਹਨ ਅਤੇ ਪਾਰਟੀ ਦਾ ਝੰਡਾ ਚੁੱਕ ਕੇ ਹਰ ਥਾਂ ਉੱਤੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਵੀ ਕਰ ਰਹੇ ਹਨ ਪਰ ਜਦੋਂ ਹੁਣ ਟਿਕਟਾ ਦੇਣ ਦੀ ਵਾਰੀ ਆਈ ਤਾਂ ਆਪ ਦੇ ਨੇਤਾਵਾਂ ਅਤੇ ਐਮਐਲਏ ਨੇ ਸੇ ਲੈ ਕੇ ਦੂਸਰੀਆਂ ਪਾਰਟੀਆਂ ਦੇ ਨੇਤਾਵਾਂ ਨੂੰ ਟਿਕਟਾ ਦੇ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਕਰਵਾ ਲਿਆ ਇਸ ਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ ਉਹਨਾਂ ਨੇ ਕਿਹਾ ਅਗਰ ਪਾਰਟੀ ਹਾਈ ਕਮਾਂਡ ਨੇ ਇਸ ਵੱਲ ਕੋਈ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਵੱਡਾ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਕੀ ਗੱਲ ਹੋਈ ਜਿਹੜਾ ਪਾਰਟੀ ਦਫ਼ਤਰ ਦੇ ਬਾਹਰ ਆ ਕੇ ਪਾਜੀ ਗੱਲ ਇਦਾਂ ਵਾ ਕਿ ਅਸੀਂ ਨਾ ਪਿਛਲੇ 7 ਤੋਂ 8 ਸਾਲਾਂ ਤੋਂ ਪਾਰਟੀ ਦਾ ਵਰਕ ਕਰਦੇ ਪਏ ਆ ਜੀ ਤੇ ਆਉਂਦੇ ਸਮੇਂ ਦੇ ਇਹਨਾਂ ਨੇ ਸਾਨੂੰ ਦਿੱਤਾ ਸੀ ਕਿ ਹਾਂ ਤੁਹਾਨੂੰ ਆਪਾਂ ਪਾਰਟੀ ਪੂਰਾ ਮਾਨ ਸਨਮਾਨ ਦਿੱਤਾ ਜਾਏਗਾ ਪਰ ਹੁਣ ਹੁਣ ਕੀ ਹੋ ਗਿਆ ਵਾ ਕਿ ਸਾਡੇ ਇੱਥੇ ਚਿੱਟਾ ਵੇਚਣ ਵਾਲੇ ਲੋਕ ਜਿਹੜੇ ਚਿੱਟਾ ਵੇਚਦੇ ਆ ਉਹਨਾਂ ਨੂੰ ਸੀਟਾ ਦਿੱਤੀਆਂ ਗਈਆਂ ਜਾਂ ਪੈਸੇ ਨਾਲ ਸੀਟਾ ਦਿੱਤੀਆਂ ਗਏ ਜਿਹੜੇ ਜਾਂ ਪੈਰਾਸ਼ੂਟ ਕਹਿ ਲੀਏ ਦਿੱਤੇ ਗਏ ਤੇ ਹੁਣ ਉਹ ਚੀਜ਼ ਆਪਾਂ ਦੇਖੀਏ ਕਿ ਆਉਣ ਵਾਲੇ ਸਮੇਂ 'ਚ ਸਾਡਾ ਕੀ ਫਿਊਚਰ ਆ ਉਹ ਤਾਂ ਦੇ ਆਮ ਆਦਮੀ ਪਾਰਟੀ ਕਹਿੰਦੀ ਆ ਪਰ ਨਸ਼ੇ ਦੇ ਖਿਲਾਫ ਤੇ ਹੁਣ ਨਸ਼ੇ ਵਾਲਿਆਂ ਨੂੰ ਸੀਟਾ ਦਿੱਤੀ ਜਾ ਰਹੀਆਂ ਜੀ ਉਹ ਸ਼ਰਿਆਂ ਚਿੱਟਾ ਵੇਚਦੇ ਆ ਸ਼ਰਾਬ ਵੇਚਦੇ ਆ ਜੀ ਉਹਨਾਂ ਦੇ ਟਿਕਟਾਂ ਦਿੱਤੀਆਂ ਗਈਆਂ ਤੇ ਹੁਣ ਅ ਪਾਜੀ ਅਸੀਂ 2019 ਦੇ ਪਾਰਟੀ ਨਾਲ ਜੁੜੇ ਹੋਏ ਜੀ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਤੁਹਾਨੂੰ ਮਾਨ ਸਨਮਾਨ ਮਿਲਿਆ ਕਿ ਫੋਨ ਪਾਜੀ ਉਦੋਂ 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 ਤੋਂ ਹੁਣ ਤੱਕ ਇਹ ਹੀ ਜਾ ਰਿਹਾ ਕਿ ਤੁਹਾਨੂੰ ਮਾਨ ਸਨਮਾਨ ਦਿੱਤਾ ਜਾਏਗਾ ਸਿਰਫ ਇੰਨਾ ਹੀ ਕਿਹਾ ਜਾ ਰਿਹਾ ਵਾ ਕਿ ਵਰਕ ਕਰੋ ਜਦੋਂ ਇਹਨਾਂ ਨੇ ਦੇਣਾ ਅੰਦਾਜ਼ੀ ਸਾਨੂੰ ਚਲੋ ਗੁਜਰਾਤ ਉਦੋਂ ਹੀ ਗੁਜਰਾਤ ਕੇ ਦਿੱਲੀ ਚਲੋ ਦਿੱਲੀ ਕੇ ਜਲੰਧਰ ਚਲੋ ਜਲੰਧਰ ਕੇ ਕੀ ਗੱਲ ਹੁਣ ਅੱਜ ਸਾਡੇ ਕੇ ਮੈਂਤਾ ਦਾ ਇਹ ਮੁੱਲ ਪੈ ਰਿਹਾ ਕਿ ਲੋਕਾਂ ਨੂੰ ਜਿਹੜੇ ਬਾਹਰ ਇਹਨਾਂ ਸਾਨੂੰ ਇੱਕ ਹੋਰ ਗੱਲ ਕਹੀ ਸੀ ਤੁਹਾਡੀ ਸਰਵੇ ਹੋਊਗਾ ਸਰਵੇ ਇਹ ਚੀਜ਼ ਦਾ ਵਾ ਕਿ ਹਾਂ 5 5 ਲੱਖ ਰੁਪਏ ਦੀ ਸੀਟ ਟਿਕਟ ਵਕੀ ਹੈ। ਤੁਹਾਡੇ ਕਹਿੰਦਾ ਮਤਲਬ ਪੈਸੇ ਨਾ ਪੈਸੇ ਨਾ ਸੀਟਾਂ ਵਿਕੀਆਂ ਜੀ ਜਿਹੜੇ ਪੈਰਾਸ਼ੂਟ ਰਾਹੀਂ ਆਏ ਉਹ ਸੀਟਾਂ ਵਿਕੀਆਂ ਵਾ। ਕਿੰਨੇ ਨੰਬਰ ਵਾਰਡ ਤੋਂ ਤੁਸੀਂ ਅਪਲਾਈ ਮੈਂ 41 ਨੰਬਰ ਵਾਰਡ ਤੋਂ ਜੀ। ਕੀ ਮੰਤਰੀਆਂ ਵੱਲੋਂ ਵੀ ਦਿੱਤੀ ਗਈ ਹੈ ਕਹੇ ਜਾ ਰਹੇ ਬਹੁਤ ਸਾਰੇ ਮੰਤਰੀਆਂ ਦੇ ਪਾਜੀ ਉਮੀਦ ਉਹ ਹੀ ਗੱਲ ਕਹਿ ਰਹੇ ਆ ਕਿ ਸਾਨੂੰ ਸਾਰਿਆਂ ਨੂੰ ਪੂਰਾ ਵਾ ਕਿ ਹਾਂ ਸੀਟਾਂ ਵਿਕੀਆਂ ਵਾ। ਕਿਉਂਕਿ ਉਸ ਤਰ੍ਹਾਂ ਜੇ ਗਰਾਊਂਡ ਲੈਵਲ ਤੇ ਗੱਲ ਕਰੀਏ ਗਰਾਊਂਡ ਲੈਵਲ ਤੇ ਫਿਰ ਵਲੰਟੀਅਰ ਦੀ ਹੁੰਨੀ ਚਾਹੀਦੀ ਸੀ। ਜਿਹੜੇ ਬੰਦੇ ਨੂੰ ਆਮਾਦੀ ਪਾਰਟੀ ਸ਼ਾਬਾਹ ਜੀ ਉਹ ਪਹਿਲੋ ਹੈਗਾ ਸੀ ਉਹਨਾਂ ਦਾ ਹੈ ਬਲਾਰੀਆ ਹੀ ਆਪਣਾ ਮੈਂ ਵੀਡੀਓ ਵਿਖਾ ਦਿੰਦਾ ਵਾਂ ਮੇਰੇ ਕੋਲ ਵੀਡੀਓ ਪਈ ਆ ਬਲਾਰੀਆ ਹੀ ਆਪਣਾ ਕਹਿੰਦੇ ਸੀ ਉਹ ਜਦੋਂ ਪਾਰਟੀ ਚ ਜਿੱਤ ਗਏ ਆ ਨਿੱੱਜਰ ਸਾਹਿਬ ਕਹਿੰਦੇ ਨਿੱੱਜਰ ਸਾਹਿਬ ਹੀ ਆਪਣੇ ਹੁਣ ਨਿੱੱਜਰ ਸਾਹਿਬ ਉਹਨਾਂ ਦੇ ਹੋ ਗਏ ਆ ਅਸੀਂ ਨਿੱੱਜਰ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਨਿੱੱਜਰ ਸਾਹਿਬ ਅਸੀਂ ਜਿਹੜੇ ਪੁਰਾਣੇ ਵਲੰਟੀਅਰਾਂ ਮਿਹਨਤ ਕੀਤੀ ਆ ਉਹ ਕਿਧੋਂ ਦੇ ਆ ਤੁਸੀਂ ਤਾਂ ਸਾਨੂੰ ਕਹਿੰਦੇ ਕਿ ਆ ਅਸੀਂ ਤੁਸੀਂ ਸਾਡੇ ਬੱਚੇ ਜੇ ਤੁਸੀਂ ਅਸੀਂ ਤੁਹਾਡਾ ਮਾਨ ਦਾ ਮਾਨ ਸਨਮਾਨ ਦੇਵਾਂਗੇ ਹੁਣ ਅਸੀਂ ਪੁੱਛਦੇ ਹਾਂ ਕਿ ਨਿੱੱਜਰ ਸਾਹਿਬ ਦੱਸੋ ਸਾਡਾ ਕੀ ਜਵਾਬ ਆ ਮੈਂ ਆਮ ਆਦਿ ਪਾਰਟੀ ਤੋਂ ਤੇੜ ਦਾ ਮੈਂ ਸੈਕਟਰੀ ਆ ਐਸਸੀ ਵਿੰਗ ਦਾ ਮੇਰਾ ਨਾਮ ਹੈ ਰੋਹਿਤ ਖੋਖਰ ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਆ ਵੈਸੇ ਤਾਂ ਅਸੀਂ ਪਾਰਟੀ ਨੂੰ ਪੂਰਾ ਪਿਆਰ ਕਰਦੇ ਆ ਆਮ ਆਦਿ ਪਾਰਟੀ ਨੂੰ ਅੱਜ ਵੀ ਅਸੀਂ ਪਾਰਟੀ ਦੇ ਨਾਲ ਆ ਪਰ ਦੁੱਖ ਇਹ ਆ ਕਿ ਜਿਹੜੇ ਵਲੰਟੀਅਰ ਨੇ ਆਪਣਾ ਖੂਨ ਪਸੀਨਾ ਇੱਕ ਕੀਤਾ ਉਹਨੂੰ ਇਗਨੋਰ ਕਰ ਦਿੱਤਾ ਗਿਆ ਔਰ ਮੇਰੀ ਖੁਦ ਜਿਹੜੀ ਡਿਊਟੀ ਆ ਉਹ ਪੂਰੇ ਪੰਜਾਬ ਚ ਕੀ ਪੰਜਾਬ ਤੋਂ ਬਾਹਰ ਗੁਜਰਾਤ ਹਿਮਾਚਲ ਹਰਿਆਣਾ ਤਿੰਨ ਮਹੀਨੇ ਮੈਂ ਲੱਗ ਕੇ ਆਇਆ ਮੈਂ ਕਿਸੇ ਐਮਐਲਏ ਕੋ ਗਿਆ ਹੀ ਨਹੀਂ ਕਿਉਂਕਿ ਬਾਬਾ ਸਾਹਿਬ ਡਾਕਟਰ ਨੂੰ ਬੇਟਕ ਦੀ ਕਿਰਪਾ ਨਾਲ ਮੈਂ ਖੁਦ ਫੋਨ ਤੇ ਕੰਮ ਕਰਾ ਲੈਣਾ ਹੈ ਤੇ ਮੈਨੂੰ ਐਮਐਲਏ ਦੀ ਲੋੜ ਨਹੀਂ ਪੈਂਦੀ ਤੋ ਹੁਣ ਕੋਈ 85 ਨੰਬਰ ਵਾਰਡ ਚ ਕੋਈ ਨਵਾਂ ਹੀ ਸਾਥੀ ਸੱਪ ਘੜ ਦਿੰਦਾ ਇਹਨਾਂ ਨੇ ਟਿਕਟ ਉਹਨੂੰ ਦੇ ਦਿੱਤੀ ਤੋ ਇਹ ਚੀਜ਼ ਗਲਤ ਹੈ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਕਾਰਨ ਕੀ ਲੱਗਦਾ ਤੁਹਾਨੂੰ ਕਾਰਨ ਤੁਸੀਂ ਸਾਰੇ ਜਾਣਦੇ ਹੀ ਹੋ ਕਿਰਪਾਯੇ ਦੀ ਕੀ ਵੈਲਿਊ ਆ ਔਰ ਮੈਨੂੰ ਬੜਾ ਦੁੱਖ ਆ ਕਿ ਪਾਰਟੀ ਦਾ ਕੈਡਰ ਉਹਨੂੰ ਖਰਾਬ ਕਰ ਰਿਹਾ ਜਿਹੜਾ ਪਾਰਟੀ ਦਾ ਕੈਡਰ ਜਿਹੜਾ ਬਾਹਰਲੀ ਸਟੇਟਾਂ ਚ ਜਾਂਦਾ ਆ ਆਪਣੇ ਕੋਲੋਂ ਪੈਸਾ ਖਰਚਦਾ ਆ ਆਪਣੀ ਕਾਰ ਲੈ ਕੇ ਜਾਂਦਾ ਆ ਔਰ ਦਿਨ ਰਾਤ ਮਿਹਨਤ ਕਰਦਾ ਲੱਖਾਂ ਰੁਪਇਆ ਲਗਾਉਂਦਾ ਆ ਵਲੰਟੀਅਰ ਉਹ ਐਸੇ ਆਸਨਾ ਲਗਾਉਂਦਾ ਆ ਕਿ ਜੇਕਰ ਅਸੀਂ ਕੰਮ ਕਰਾਂਗੇ ਤਾਂ ਸਾਨੂੰ ਵੀ ਉਹਦਾ ਕੋਈ ਫਾਇਦਾ ਹੋਏਗਾ ਅਸੀਂ ਵੀ ਸਮਾਜ ਦੀ ਸੇਵਾ ਕਰ ਸਕਾਂਗੇ ਪਰ ਅੱਜ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਆਮ ਆਦਮੀ ਪਾਰਟੀ ਦੇ ਸੰਗਠਨ ਦੀ ਕੋਈ ਵੈਲਿਊ ਨਹੀਂ ਆਮ ਆਦਮੀ ਪਾਰਟੀ ਦੇ ਸੰਗਠਨ ਨੂੰ ਜ਼ੀਰੋ ਕਰ ਦਿੱਤਾ ਗਿਆ ਔਰ ਸਿਰਫ ਐਮ ਐਲ ਏ ਸਾਈਬਾਨ ਦੇ ਕਹਿਣ ਤੇ ਹੀ ਜਿਹੜਾ ਆ ਉਹ ਟਿਕਟ ਦਿੱਤੀ ਗਈ ਜਿੱਦੋਂ ਸਾਨੂੰ ਦੁੱਖ ਆ ਕਿੰਨੇ ਸਾਲ ਤੋਂ ਸੇਵਾ ਕਰਦੇ ਬਾਦ ਦੇਖੋ ਮੈਂ 2020 ਤੋਂ ਜੁੜਿਆ ਪਾਰਟੀ ਦੇ ਨਾਲ ਔਰ ਮੈਂ ਨਿਰੰਤਰ ਜਿਹੜਾ ਪਾਰਟੀ ਦੀ ਸੇਵਾ 'ਚ ਲੱਗਾ ਨਾ ਜਿੱਥੇ ਮੈਨੂੰ ਡਿਊਟੀ ਦਿੱਤੀ ਹੈ ਮੈਂ ਕਦੀ ਵੀ ਮਤਲਬ ਕਿ ਨਾਂ ਨੁਕਰ ਨਹੀਂ ਕੀਤੀ ਮੈਂ ਸਾਹਿਬ ਮੈਂ ਕਿਹਾ ਠੀਕ ਹੈ ਜੀ ਓਕੇ ਸਰ ਦਿੱਲੀੋਂ ਫੋਨ ਆਣਾ ਓਕੇ ਸਰ ਓਕੇ ਸਰ ਮਤਲਬ ਔਰ ਮੈਂ ਕਿਸੇ ਨੂੰ ਸਵਾਰਿਸ਼ ਨਹੀਂ ਕੀਤੀ ਮੈਂ ਕਿਹਾ ਕਿ ਚਲੋ ਪਾਰਟੀ ਦਾ ਸਟੇਟ ਦਾ ਲੀਡਰ ਮੈਂ ਉਥੇ 85 ਨੰਬਰ ਚ ਮੈਂ ਅਪਲਾਈ ਕੀਤਾ ਤਾਂ ਮੈਂ ਸਟੇਟ ਦਾ ਲੀਡਰ ਆ ਪੰਜਾਬ ਦਾ ਲੀਡਰ ਆ ਤਾਂ ਮੈਨੂੰ ਦੁੱਖ ਲੱਗਾ ਇਸ ਚੀਜ਼ ਦਾ ਔਰ ਹੋਰ ਵੀ ਵਲੰਟੀਅਰਸ ਨੇ ਇੱਕ ਨਹੀਂ ਨੇ ਸੈਂਕੜੇ ਵਰਕਰ ਨੇ ਜਿਨ੍ਹਾਂ ਦੇ ਨਾਮ ਜਿਨ੍ਹਾਂ ਦੇ ਨਾਲ ਇਹਨਾਂ ਨੇ ਇਹ ਕੀਤਾ ਔਰ ਬਾਹਰ ਦੇ ਬੰਦਿਆਂ ਨੂੰ ਜਿਹੜੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਰਮਨ ਜੀ ਕਈ ਲੋਕ ਇਦਾਂ ਦੇ ਨੇ ਜਿਹੜੇ ਇੱਕੋ ਦਿਨ ਚ ਹੀ ਪਾਰਟੀ ਚਾਹੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਕੀ ਲੱਗਦਾ ਕਿ ਇਹ ਮੰਤਰੀ ਸਾਹਿਬ ਹੋਣਾ ਦੀ ਮਿਹਰਬਾਨੀ ਹੋਈ ਹੈ ਕਿ ਪੈਸੇ ਦੀ ਮਿਹਰਬਾਨੀ ਹੋਈ ਹੈ ਦੇਖੋ ਤੁਸੀਂ ਸਿਆਣਾ ਹੀ ਜੇ ਮੈਨੂੰ ਲੱਗਦਾ ਦੋਵਾਂ ਦੀ ਮਿਹਰਬਾਨੀ ਹੋਈ ਆ ਔਰ ਕੀ ਆ ਦੇ ਜਾ ਰਿਹਾ ਸੀਗਾ ਪੈਸਾ ਨਹੀਂ ਲਿੱਤਾ ਜਾਵੇਂ ਦੂਸਰੀਆਂ ਪਾਰਟੀਆਂ ਮੰਗ ਹਾਲਾਤ ਕੁਝ ਨਾ ਹੋ ਰਹੀ ਨਜ਼ਰ ਆਏ ਨੇ ਇਸ ਵਾਰ ਦੇਖੋ ਦੂਸਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਨਾ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਕਾਂਗਰਸ ਅਗਰ ਉਹ ਪੈਸਾ ਲੈਂਦੇ ਵੀ ਸੀਗੇ ਨਾ ਤੇ ਉਹ ਆਪਣੇ ਜਿਹੜੇ ਕਾਰਜਕਰਤਾ ਨੇ ਮਿਹਨਤ ਕੀਤੀ ਹੁੰਦੀਆਂ ਨਾ ਉਹਦੇ ਕੋਈ ਲੈਂਦੇ ਹੁੰਦੇ ਸੀ ਪੈਸਾ ਤੇ ਉਹਨੂੰ ਟਿਕਟ ਦਿੰਦੇ ਸੀ ਔਰ ਉਹਨੂੰ ਠੋਕਦੇ ਉਹਦਾ ਕੰਮ ਵੀ ਹੁੰਦਾ ਸੀਗਾ ਨਾ ਤੇ ਤੇ ਆਮ ਆਦਮੀ ਪਾਰਟੀ ਦੇ ਕਿਸੇ ਕਾਰਜਕਰਤਾ ਦਾ ਕੰਮ ਹੁੰਦਾ ਜੇ ਨਾ ਐਮਐਲਏ ਹੁੰਦਾ ਜੇ ਨਾ ਵਿਚਾਰੇ ਕਿਸੇ ਐਮਐਲਏ ਦਾ ਕੰਮ ਹੁੰਦਾ ਜੇ ਤੇ ਐਮਐਲਏ ਨੂੰ ਵੀ ਪਤਾ ਵੀ ਅਸੀਂ ਹੁਣ ਇੱਕੋ ਵਾਰੀ ਬਣੇ ਆ ਦੁਬਾਰਾ ਹੀ ਹੋਣਾ ਨਹੀਂ ਆ ਤੇ ਉਹ ਬਸ ਆਪਣੀ ਲੱਗੀ ਫੱਬੀ ਚਲਾਈ ਜਾ ਰਹੇ ਆ ਪਰ ਪਾਰਟੀ ਨਾਲ ਅਸੀਂ ਪਿਆਰ ਕਰਦੇ ਆ ਪਾਰਟੀ ਨਾਲ ਅਸੀਂ ਪਿਆਰ ਕਰਦੇ ਪਾਰਟੀ ਨਾਲ ਖੜੇ ਆ ਪਰ ਜੋ ਟਿਕਟਾ ਹੈ ਨਾ ਦਾ ਹੀ ਵਿਰੋਧ ਕਰਦੇ ਆ ਔਰ ਔਰ ਪੂਰਾ ਮਤਲਬ ਜਿਹੜੀ ਮੇਰੀ 85 ਨੰਬਰ ਵਾਰਡ ਆ ਮੈਂ ਜਿਹੜਾ ਉੱਥੇ ਕੈਂਡੀਡੇਟ ਆਵਾਜ਼ ਦੀ ਪਾਰਟੀ ਦਾ ਨਹੀਂ ਜਿੱਤਣ ਦੇਵਾਂਗਾ ਠੀਕ ਹੈ ਠੀਕ